ਜਾਲੀ ਲੱਗੀ ਆ, ਉਹ ਤੋੜਦੇ ਪਏ ਸੀ। ਦਰਵਾਜ਼ਾ ਤੋੜਦਾ, ਦਰਵਾਜ਼ਾ ਤੋੜਨ ਦੇ
ਦੋ ਮਿੰਟ ਸ਼ਾਂਤ ਰਹੋ, ਦੋ ਮਿੰਟ ਸ਼ਾਂਤ ਰਹੋ।
ਕਹੀਦਾ ਇਹਨਾਂ ਨੂੰ
ਪਿੱਛੇ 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 ਲੋਕੋ, ਪਿੱਛੇ ਲੋਕੋ।
ਸਾਰਿਆਂ ਨੇ ਦਾਰੂ ਪੀਤੀ। ਹਾਈ ਕਰਦੇ
ਮੇਰੀ ਵਰਦੀ ਨੂੰ
ਮੇਰੀ ਪੱਗ ਤਾਰੀ ਨੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੋਈ ਨਹੀਂ, ਕੋਈ ਨਹੀਂ। ਓਏ ਓਏ ਹੈਲੋ, ਗਲਤ ਗੱਲ ਨਹੀਂ।
ਮੇਰੇ ਡਾਂਗਾਂ ਮਾਰੀਆਂ ਅੰਦਰ।
ਇਹਨੂੰ ਨਾ ਜਿਹਨੇ ਧਾਗਾ ਮਾਰਿਆ, ਇਹਨੂੰ ਖਿੱਚੋ ਬਾਹਰ ਨਾਲ।
ਜਾਲੀ ਲੱਗੀ ਆ, ਉਹ ਤੋੜਦੇ ਪਏ ਸੀ। ਦਰਵਾਜ਼ਾ ਤੋੜਦਾ, ਦਰਵਾਜ਼ਾ ਤੋੜਨ ਦੇ ਤੋੜਦੇ।
ਦੋ ਮਿੰਟ ਸ਼ਾਂਤ ਰਹੋ, ਦੋ ਮਿੰਟ ਸ਼ਾਂਤ ਰਹੋ।
ਕਹੀਦਾ ਇਹਨਾਂ ਨੂੰ
ਪਿੱਛੇ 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 ਲੋਕੋ, ਪਿੱਛੇ ਲੋਕੋ।
ਹਰਮਨ, ਜਿੰਨੇ ਵੀ ਵੀਡੀਓ ਦੇ ਵਿੱਚ ਆਏ, ਵੀਡੀਓ ਬਣਾਈ ਆ, ਸਭ ਤੋਂ ਪੱਕਾ ਦੇਊਂਗਾ।
ਜਦੋਂ ਠੰਡੇ ਪੈ ਗਏ ਨਾ, ਉਹਨਾਂ ਨੱਪ ਲੈਣਾ ਇਹਨਾਂ ਨੇ।
ਇੱਧਰ ਜਾ ਕੇ ਭਾਜੀ, ਉੱਧਰ ਇੰਚਾਰਜ ਸਾਹਿਬ।
ਦੋ ਮਿੰਟ ਖੜ ਜਾਓ ਯਾਰ, ਪਲੀਜ਼ ਖੜ ਜਾਓ ਯਾਰ।
ਕੁਝ ਨਹੀਂ ਹੋਇਆ, ਜਵਾਬ ਨਹੀਂ ਹੈਗੇ।
ਭਾਈ ਵੀਰੇ, ਚੁੱਪ ਕਰ ਜਾ ਯਾਰ।
ਕੀ ਹੱਕ ਆ ਸਾਡੇ ਏਰੀਆ ਚ ਇੰਨਾ ਕੁਝ ਮਾਰਦਾ ਕਰਦੀ।
ਦੋ ਮਿੰਟ ਬਾਹਰ ਚੱਲ ਜਾਓ ਯਾਰ, ਪਲੀਜ਼।
ਸਰਦਾਰਾਂ ਦੀ ਪੱਗ ਵੀ ਦੱਸਾਂਗੇ, ਸਰਦਾਰਾਂ ਦੀ ਪੱਗ ਵੀ ਤੈਨੂੰ ਦਿਖਾਵਾਂਗੇ।
ਬਾਈ ਚੌਕੀ ਭੰਨੀ ਆ, ਚੌਕੀ ਨਹੀਂ ਬੰਨੀ ਬਾਈ ਜੀ, ਬਹਿਸ ਨਾ। ਸਭ ਕੁਝ ਤੁਸੀਂ ਆਪ ਕੀਤਾ, ਸਭ ਕੁਝ ਤੁਸੀਂ ਆਪ ਕੀਤਾ ਸ਼੍ਰੀਮਾਨ ਜੀ, ਸਭ ਕੁਝ ਆਪ ਕੀਤਾ। ਗੁੰਡਾਗਰਦੀ ਦਾ ਨੰਗਾ ਨਾਚ, ਗੁੰਡਾਗਰਦੀ ਦਾ ਨੰਗਾ ਨਾਚ, ਨੰਗਾ ਨਾਚ, ਨੰਗਾ ਨਾਚ, ਗੁੰਡਾਗਰਦੀ ਦਾ ਨੰਗਾ ਨਾਚ, ਨੰਗਾ ਨਾਚ। ਆਹ ਦੇਖ ਲਓ ਜੀ ਸ਼ਰਾਬੀ ਮੁਲਾਜ਼ਮਾਂ ਦੇ ਹਾਲ, ਪੂਰੇ ਪੂਰੇ ਹਾਲ, ਸ਼ਰਾਬੀ ਮੁਲਾਜ਼ਮਾਂ ਦਾ ਹਾਲ। ਆ ਦੇਖਦੇ ਆ ਜੀ, ਦੇਖਦੇ ਆ ਜੀ, ਦੇਖਦੇ। ਓਏ
ਆ ਦੇਖ ਲਾ, ਆਈ ਪੁਲਿਸ ਦੀ ਰੱਖਿਆ। ਆ ਦੇਖੋ, ਆ ਦੇਖ ਸਰਦਾਰ ਜੀ, ਆ ਦੇਖ।
ਰਹਿਣ ਦੇ ਮਾਂ ਦੀ ਫੁੱਦੀ।
ਹੱਕ ਕੀ ਆ? ਹੱਕ ਦੱਸਦਾ ਕੀ ਆ? ਮੈਂ ਦੱਸਦਾ ਹੱਕ ਕੀ ਆ?
ਚਲੋ ਪਾਣੀ ਪਿੱਛੇ ਲਓ।
ਠੀਕ ਹੈ, ਠੀਕ ਹੈ। ਕੋਈ ਨਹੀਂ, ਸਿਮਰ ਪਰੇ ਚਲਾ ਯਾਰ, ਦੋ ਮਿੰਟ ਕੰਮ ਵਿਗੜ ਜੂਗਾ ਯਾਰ ਬਾਬਾ।
ਸਾਰੇ ਪੀਤੀ ਦਾ ਅੱਗੇ ਬੜਾ ਕੀ ਕਹਿੰਦਾ? ਓਏ ਪਰੇ ਚੱਲ, ਪਰੇ ਹੋ ਜਾ ਕੇ ਚੱਲ ਪਰੇ ਜਾ। ਓਏ ਕੋਲ ਗੱਡੀ ਤੂੰ ਤੇਰਾ ਡਾਕਟਰ ਵਿੱਚ, ਡਾਕਟਰ ਵਿੱਚ।
ਉਹ ਬਾਈ, ਇੱਕ ਤਾਂ ਸਾਡਾ ਪਿਸਟਲ ਲੱਭ ਕੇ ਦਿਓ, ਕਿੱਥੇ ਆ ਸਾਡਾ ਪਿਸਟਲ? ਪੁੱਛੋ, ਹੈਲੋ, ਆਪਣੇ ਬੰਦਿਆਂ ਨੂੰ ਪੁੱਛੋ ਸਾਡਾ ਪਿਸਟਲ ਕਿੱਥੇ ਆ। ਪਹਿਲਾਂ ਸਭ ਤੋਂ ਵੱਡੀ ਜ਼ਰੂਰੀ ਗੱਲ ਆ। ਸਾਡਾ ਪਿਸਟਲ ਚੱਕ ਲਿਆ ਕਿਸੇ ਤੋਂ।
ਕਰਦੇ ਆ ਗੱਲ ਯਾਰ, ਸਾਰੀ ਗੱਲ।
ਉਹ ਮੇਰੇ ਅੰਕਲ ਜੀ, ਮੇਰਾ
ਦੋ ਮਿੰਟ ਬਾਈ, ਦੋ ਮਿੰਟ।
ਓਏ ਯਾਰ।
ਚੱਲ ਠੀਕ ਆ, ਤੁਸੀਂ ਵੀ ਨਾ ਪੀਤੀ। ਆਪੇ ਕਹਿੰਦਾ ਅਸੀਂ ਪੀਤੀ ਆ, ਤੁਸੀਂ ਵੀ ਪੀਤੀ, ਪਰ ਸਾਨੂੰ ਜਾਣ ਦਿਓ।
ਆਪਾਂ ਵੀ ਕਹਿੰਦੇ ਪੁੱਤਰ ਨਹੀਂ ਪਿਓ ਮੇਰਾ, ਪਿਓ ਮੇਰਾ, ਆ ਕੀ ਕਸੂਰ ਹੈ ਮੇਰਾ? ਪਿਓ ਮੇਰਾ, ਕੀ ਕਸੂਰ ਹੈ ਮੇਰਾ? ਆ ਜਾਓ, ਆ ਜਾਓ ਚਾਰ।
ਆਇਆ ਵਾ।
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪਾਣੀ ਲਿਆ ਕੇ ਦਿਓ ਯਾਰ, ਪਾਣੀ ਲਿਆ ਕੇ ਦਿਓ। ਉਹ ਕੁੱਟਿਆ ਬਹੁਤ ਇਹਨਾਂ ਨੇ ਯਾਰ।
ਭਾਜੀ, ਪਾੜਿਆ ਪਿਆ ਬੰਦਾ ਸਾਡਾ, ਚੀਕਾਂ ਬਾਹਰ ਤੱਕ ਸੁਣਦੀਆਂ ਚੀਕਾਂ।
ਦਾਰੂ ਇਹਨਾਂ ਦੀ ਪੀਤੀ ਹੋਈ ਆ, ਦਾਰੂ ਇਹਨਾਂ ਦੀ ਪੀਤੀ, ਡਾਂਗਾ ਨਾ ਮਾਰਿਆ ਯਾਰ,
ਭਾਈ ਹੁਣ ਰੋਟੀ ਖਾਣੀ
ਡਾਂਗਾ ਨਾ ਮਾਰਿਆ ਯਾਰ, ਡਾਂਗਾ ਨਾਲ ਮਾਰਿਆ।
ਸਰ, ਜਿਹੜਾ ਰਾਤੀ ਕੋਲ ਮਾਮਲਾ ਹੋਇਆ ਐਕਸੀਡੈਂਟ, ਜਿਹੜਾ ਥਾਣੇ ਦੇ ਅੰਦਰ ਆ ਕੇ ਜਿਹੜੀ ਗੁੰਡਾਗਰਦੀ ਕੀਤੀ ਗਈ ਹੈ?
ਗੁੰਡਾਗਰਦੀ ਕੀਤੀ ਗਈ। ਅਸੀਂ ਰਾਤੀ ਗਿਆਰਾਂ ਕੁ ਵਜੇ ਅਸੀਂ ਨਾ ਕਿਸੇ ਦੇ ਪਿੱਛੇ ਲੱਗੇ ਸੀ, ਜਿਹੜੇ ਬੰਦੇ ਨੇ ਸਨੈਚ ਕੀਤੀ ਸੀਗੀ ਦੋ ਤਿੰਨ ਦਿਨ ਪਹਿਲਾਂ, ਉਹਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਉਹਨਾਂ ਦੇ ਪਿੱਛੇ ਲੱਗੇ ਸੀ। ਤਾਂ ਉਹਨਾਂ ਬੰਦਿਆਂ ਦਾ ਸਾਨੂੰ ਥੋੜ੍ਹਾ ਪਤਾ ਲੱਗਿਆ ਸੀ ਵੀ ਕਿਸੇ ਦੇ ਘਰੇ ਲੁੱਕ ਕੇ ਬੈਠੇ ਆ ਉਹ। ਜਦੋਂ ਅਸੀਂ ਉੱਥੇ ਜਾ ਕੇ ਦੇਖਿਆ, ਉਹ ਸਾਥੋਂ ਪੰਜ ਕੁ ਮਿੰਟ ਪਹਿਲਾਂ ਹੀ ਨਿਕਲ ਗਏ ਸੀ, ਪਰ ਉਹਨਾਂ ਦਾ ਜਿਹੜਾ ਮੋਟਰਸਾਈਕਲ ਸੀ, ਜਿਹੜਾ ਵਾਰਦਾਤ 'ਚ ਵਰਤਿਆ ਸੀ, ਉਹ ਅਸੀਂ ਰਿਕਵਰ ਕਰ ਲਿਆ ਉੱਥੋਂ। ਉਸ ਤੋਂ ਬਾਅਦ ਸਾਨੂੰ ਫਿਰ ਦੁਬਾਰਾ ਥੋੜ੍ਹੀ ਸੂਹ ਲੱਗੀ ਸੀ ਕਿ ਇਹ ਬੰਦਿਆਂ ਨੇ ਕਿਸੇ ਹੋਟਲ ਦੇ ਵਿੱਚ ਰਾਤ ਰਹਿਣਾ ਅੱਜ। ਮੈਂ ਆਪਣੀ ਟੀਮ ਨੂੰ ਔਰ ਐਸ ਐਚ ਓ ਸਾਹਿਬ ਨੇ ਆਪਣੀ ਟੀਮ ਨੂੰ ਉੱਥੇ ਹਾਜ਼ਰ ਰੱਖਿਆ ਸੀਗਾ। ਇਹਨਾਂ ਨੇ ਥਾਣੇ ਸੀਗੇ, ਅਸੀਂ ਚੌਂਕੀ ਸੀ। ਤਾਂ ਸਾਢੇ ਗਿਆਰਾਂ ਬਾਰਾਂ ਵਜੇ ਅਸੀਂ ਬਾਹਰ ਹੀ ਖੜ੍ਹੇ ਸੀਗੇ ਅਤੇ ਉੱਥੇ ਨਾ ਸੜਕ ਦੇ ਉੱਪਰ ਮੋਟਰਸਾਈਕਲਾਂ 'ਤੇ ਤਿੰਨ ਤਿੰਨ ਬੰਦੇ ਸਵਾ ਮੁੰਡੇ ਸਵਾਰ ਹੋ ਕੇ ਹੂਟਿੰਗ ਕਰਦੇ ਸੀ। ਅਸੀਂ ਅੰਦਰ ਚੌਂਕੀ ਦੇ ਵਿੱਚ ਖੜ੍ਹਨ ਦੇ ਬਜਾਏ ਅਸੀਂ ਰੋਡ 'ਤੇ ਆ ਕੇ ਵੀ ਉਹਨਾਂ ਨੂੰ ਚੈੱਕ ਕਰਾਂਗੇ ਵੀ ਮਾੜਾ ਬੰਦਾ ਹੁੰਦਾ ਕਈ ਵਾਰੀ। ਤਾਂ ਇਹ ਦੋ ਭਾਈ ਸਾਹਿਬ ਆਪਣੀ ਆਪਣੀਆਂ ਸਕੂਟਰੀਆਂ 'ਤੇ ਆਏ ਸੀਗੇ। ਜਦੋਂ ਇਹਨਾਂ ਨੂੰ ਰੋਕਿਆ ਵੀ ਇਹਨਾਂ ਨੇ ਸਾਡੇ ਨਾਲ ਉੱਥੇ ਬੜੀ ਬਦਤਮੀਜ਼ੀ ਕੀਤੀ, ਸਾਡੇ ਮੁਲਾਜ਼ਮਾਂ ਨਾਲ ਗਾਲ ਮੰਦਾ ਬੋਲੇ। ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਅੰਦਰ ਬੈਠ ਕੇ ਸਾਡੇ ਨਾਲ ਗੱਲ ਕਰ ਲਓ, ਜੋ ਵੀ ਗੱਲ ਕਰਨੀ ਹੈ। ਇਹ ਸਰਬਜੀਤ ਸਿੰਘ ਸਰਬਜੀਤ ਸਿੰਘ ਸਰਬਜੀਤ ਸਿੰਘ ਇਹ ਤਾਂ ਇਹਦਾ ਬੇਟਾ ਤਾਂ ਭੱਜ ਗਿਆ ਸੀ। ਉਹਨੇ ਆਪਦੇ ਉੱਥੇ ਆਪ ਰਿਸ਼ਤੇਦਾਰਾਂ ਨੂੰ ਜਾਂ ਦੋਸਤਾਂ ਮਿੱਤਰਾਂ ਨੂੰ ਫੋਨ ਕਰਕੇ ਘੱਟੋ ਘੱਟ ਦੋ ਸੌ ਬੰਦਾ ਬੁਲਾ ਲਿਆ, ਜਿਨ੍ਹਾਂ ਨੇ ਸਾਡੀ ਚੌਂਕੀ 'ਤੇ ਅਟੈਕ ਕੀਤਾ, ਸਾਡੇ ਦਰਵਾਜ਼ੇ ਭੰਨੇ, ਪਰ ਮੇਰੇ ਵੀ ਸੱਟ ਮਾਰੀ ਹੈ ਜੀ। ਇਹ ਮਾਮਲਾ ਸੀ ਜੀ।
ਜੀ, ਅਗਰ ਗੱਲ ਕਰੀਏ, ਜੇ ਹੁਣ ਪੁਲਿਸ ਹੀ ਸੁਰੱਖਿਅਤ ਹੈਗੀ ਤੇ ਫਿਰ ਆਮ ਬੰਦਾ ਕਿੱਥੇ ਸੁਰੱਖਿਅਤ ਹੋਏਗਾ? ਕਿਉਂਕਿ ਜੇ ਤੁਸੀਂ ਮੁਲਾਜ਼ਮਾਂ ਦੇ ਅਟੈਕ ਕਰ ਦਿੱਤਾ ਗਿਆ ਉਹਨਾਂ ਵੱਲੋਂ, ਤੁਹਾਨੂੰ ਲੱਗ ਨਹੀਂ ਰਿਹਾ ਇਹਨਾਂ ਉੱਤੇ ਹੁਣ ਸਖਤ ਤੋਂ ਸਖਤ ਕਾਰਵਾਈ ਹੋਈ?
ਬਿਲਕੁਲ ਹੋਏਗੀ ਜੀ, ਬਿਲਕੁਲ ਹੋਏਗੀ, ਬਿਲਕੁਲ ਪਾਰਟੀ ਹੈ ਜੀ, ਬਿਲਕੁਲ।
ਕਿਸੇ ਸਰ ਮੁਲਾਜ਼ਮ ਦੀ ਵਰਦੀ ਵਗੈਰਾ ਵੀ ਪਾੜੀ ਗਈ?
ਸਾਡੇ ਕਾਂਸਟੇਬਲ ਲੱਕੀ ਸ਼ਰਮਾ ਜੀ ਉਹਦੇ।
ਤੁਸੀਂ ਸੁਰੱਖਿਅਤ ਸੀਗੇ ਰਾਤ ਨੂੰ? ਜੇ ਜੇ ਜ਼ਿਆਦਾ ਕੁਝ ਕਾਂਡ ਹੋ ਜਾਂਦਾ ਤੇ ਕਿੰਨਾ ਕੁ ਸੁਰੱਖਿਅਤ ਸੀਗੇ ਆਪਣੇ ਆਪ ਨੂੰ ਮੰਨਦੇ?
ਨਹੀਂ ਸਰ, ਮੈਂ ਕਾਲ ਕਰਤੀ ਸੀ, ਸਾਨੂੰ ਕੰਟਰੋਲ ਰੂਮ 'ਤੇ ਵੀ ਸਾਡੀ ਫੋਰਸ ਆ ਗਈ ਸੀ ਹੋਰ।
ਜੇ ਉਹਨਾਂ ਕੋਲ ਹਥਿਆਰ ਹੋਰ ਹੁੰਦੇ ਤੇ ਲੱਗ ਰਿਹਾ ਕਿ ਤੁਸੀਂ ਹੋਰ ਵੀ ਕੋਈ ਜ਼ਿਆਦਾ ਵੱਡਾ ਹਾਦਸਾ ਹੋ ਸਕਦਾ।
ਨਹੀਂ ਸਰ, ਸਾਡੀ ਆ ਗਈ ਫੋਰਸ ਆ ਗਈ ਸੀ, ਸਾਡੇ ਟਾਈਮ ਨਹੀਂ ਲੱਗਾ ਜ਼ਿਆਦਾ, ਪੰਜ ਸੱਤ ਮਿੰਟ।
ਕੋਈ ਸੀਸੀਟੀਵੀ ਰਿਕਾਰਡਿੰਗ ਜਾਂ ਫਿਰ ਕੋਈ ਤੁਹਾਡੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਹੈ?
ਵੀਡੀਓ ਬਣੀ ਸਰ, ਸਭ ਕੁਛ ਆ, ਸਭ ਕੁਛ ਹੈ ਸਾਡੇ ਕੋਲੇ। ਜਿਹੜਾ ਕਾਰਵਾਈ ਕਰ ਰਹੇ ਹਾਂ ਸਰ, ਕਰ ਰਹੇ ਹਾਂ ਅਸੀਂ।
ਐਸਐਚਓ ਸਾਹਿਬ ਆਏ ਨੇ ਜੀ?
ਆਏ ਆ ਜੀ, ਐਸ ਸਾਹਿਬ ਵੀ ਆਏ ਆ। ਹੁਣ ਸਾਡੇ ਤੇ ਦੂਸਰੀ ਪਾਰਟੀ ਐਲੀਗੇਸ਼ਨ ਲਾ ਰਹੀ ਹੈ ਕਿ ਪੁਲਿਸ ਨੇ ਡਰਿੰਕ ਕੀਤੀ ਸੀ। ਅਸੀਂ ਆਪਣਾ ਮੁਲਾਜ਼ਾ ਕਰਵਾਉਣ ਆਏ ਸੀ ਇੱਥੇ ਔਰ ਜੋ ਸਾਡੇ ਸੱਟ ਲੱਗੀ ਉਹਦੇ ਪੱਟੀ ਟ੍ਰੀਟਮੈਂਟ ਲੈਣਾ।
ਸਰ, ਉਹ ਕਹਿੰਦੇ ਸਾਡੇ ਕੋਲ ਇੱਕ ਵੀਡੀਓ ਪਈ ਹੈ ਜਿਹਦੇ ਵਿੱਚ ਤੁਸੀਂ ਮੰਨਦੇ ਪਏ ਹੋ ਕਿ ਅਸੀਂ ਡਰਿੰਕ ਕੀਤੀ ਹੈ।
ਦਿਖਾਉਣ ਜੀ, ਜੇ ਮੈਂ ਮੰਨਦਾ ਪਿਆ ਜਾਂ ਕੋਈ ਹੋਰ ਮੰਨਦਾ ਪਿਆ, ਤੁਹਾਨੂੰ ਦਿਖਾਉਣ। ਹੈ ਨਾ, ਕਹਿਣ ਨੂੰ ਤਾਂ ਹਰੇਕ ਕਹਿ ਦਿੰਦਾ, ਕੋਈ ਵੀ ਕੁਝ ਕਹਿ ਸਕਦਾ ਜੀ, ਆਪਾਂ ਕਿਸੇ ਨੂੰ ਤਾਂ ਨਹੀਂ ਰੋਕ ਸਕਦੇ।
ਦੱਸ ਦਿਓ, ਪਤਾ ਨਹੀਂ ਪਹਿਲਾਂ ਪਤਾ ਨਹੀਂ ਜਿੰਨਾ ਕੁ ਜਿੰਨਾ ਕੁ ਮਾਮਲਾ ਤੁਸੀਂ ਜਿਹੜੀ ਕਾਰਵਾਈ ਕਰਨ ਲੱਗੇ ਹੋ ਜੀ, ਜਿਹੜੀ ਆਪਣੇ ਆਪਣੇ ਹੀ ਮੁਲਾਜ਼ਮ ਤੇ ਤੁਹਾਡੇ ਆਪਣੇ ਹੀ ਆਪਣੇ ਹੀ ਮੁਲਾਜ਼ਮ ਤੇ ਤੁਹਾਡੇ ਹਮਲਾ, ਇੱਕ ਮਿੰਟ ਜੀ, ਆਪਣੇ ਆਪਣੇ ਹੀ ਤੁਹਾਡੇ ਮੁਲਾ- ਮੁਲਾਜ਼ਮ ਤੇ ਹਮਲਾ ਹੋਇਆ, ਲੇਕਿਨ ਤੁਸੀਂ ਇਹ ਕਤਰਾ ਕਰ ਰਹੇ ਹੋ ਗੱਲ ਕਰਨ ਲਈ।
ਨਹੀਂ ਨਹੀਂ, ਕੋਈ ਨਹੀਂ, ਫਿਰ ਮੈਂ ਬਾਅਦ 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 ਚ ਦੇਖੋ, ਮੈਂ ਵੈਰੀਫਾਈ ਕਰਕੇ ਸਾਰਾ ਦੱਸੂਗਾ ਕੀ ਹੈ। ਮੈਂ ਬ੍ਰਦਰ, ਮੈਂ ਸਾਰਾ ਵੈਰੀ- ਮੈਂ ਵੈਰੀਫਾਈ ਕਰੀ ਤੋਂ ਮੈਂ ਵੈਰੀਫਾਈ, ਨਹੀਂ ਨਹੀਂ, ਮੈਂ ਕੈਮਰੇ ਚੈੱਕ ਕਰਦਾ ਯਾਰ ਬ੍ਰਦਰ, ਮੈਂ ਕੈਮਰੇ ਮੈਂ ਕੈਮਰੇ ਚੈੱਕ ਨਹੀਂ ਨਹੀਂ, ਮੈਂ ਕੈਮਰੇ ਚੈੱਕ ਕਰਕੇ ਦੱਸੂਗਾ ਸਾਰਾ।
ਨਹੀਂ, ਕ- ਇਹ ਇਹ ਕਿਉਂ ਕਤਰਾਉਣ ਕਤਰਾਉਣ ਦਾ ਮਤਲਬ ਕੀ ਹੈ?
ਮੈਨੂੰ ਵੈਰੀ ਮੈਨੂੰ ਉਹਨਾਂ ਨੇ ਦੱਸਤਾ ਨਾ, ਮੈਂ ਵੈਰੀਫਾਈ ਕਰਕੇ ਦੱਸੂਗਾ, ਕੈਮਰੇ ਚੈੱਕ ਕਰਕੇ ਸਾਰਾ ਦੱਸੂਗਾ।